ਮੇਰ ਤੋਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਨੇ ਉਹਨੇ ਬੜਾ ਦਚਤੀ ਜੀ ਜਿ ਮੈਨੂੰ ਪਾਤਾ ਆਣਾ ਤੇ ਮੰਜਪੁਰ ਸਾਹਿਬ ਦੀ ਗੱਲ ਨੂੰ ਇੱਕ ਗੱਲੋਂ ਕੱਟ ਕੇ ਵੀ ਜਿਹੜੇ ਪਕਵਾਨ ਅਸੀਂ ਬਣਾਏ ਨੇ ਤੁਸੀਂ ਕਹੋ ਵੀ ਮੈਂ ਉਹ ਖਾਂਦਾ ਨਹੀਂ ਇਸ ਹੱਬ ਦੇ ਨਾਲ ਤੇ ਜੀ ਟੂ ਬੀ ਵੈਰੀ ਫ੍ਰੈਂਕ ਇਹ ਵੀ ਕੋਈ ਮਹਿਮਾਨ ਨਿਵਾਜੀ ਨਹੀਂ ਹੁੰਦੀ ਵੀ ਜੋ ਮੈਂ ਬਣਾਇਆ ਉਹ ਹੀ ਖਾ ਜੇ ਅਗਲੇ ਦੇ ਮਾਨਨ ਨੂੰ ਕੋਈ ਗੱਲ ਨਹੀਂ ਪਾਉਂਦੀ ਤੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਮੈਂ ਬਣਾਇਆ ਤਾਂ ਤਰ ਮੈਂ ਖਵਾ ਕੇ ਭੇਜਣਾ ਸੋ ਜੇ ਮਹਿਮਾਨ ਨਵਾਜੀ ਇਹ ਆ ਤਾਂ ਮੈਂ ਇਥੇ ਹੀ ਮਾਫੀ ਮੰਗ ਲਈਨਾ ਕਿਉਂਕਿ ਉਹ ਸਾਦਾ ਜੜੀ ਗੱਲ ਮੈਂ ਕਹਿਣੀ ਹੋਵੇ ਉਹ ਵੀ ਇਹ ਹੋਇਓ ਪੀ ਮੂੰਗੀ ਦੀ ਦਾਲ ਭਾਈ ਮੈਨੂੰ ਨਹੀਂ ਪਚਦੀ ਤੇ ਜੇ ਇਹ ਗੱਲ ਹੈ ਤੇ ਮੇਰੀ ਹੁਣੀ ਫਦੇ ਹੈ ਜੀ ਆਪਾਂ ਮਾਫੀ ਮੰਗ ਲਈਨੇ ਆ ਤੇ ਜੇ ਵਿਚਾਰਾਂ ਦਾ ਖੁੱਲਾ ਪ੍ਰਗਟਾਵਾ ਹੈ ਕਿਸੇ ਸਟੇਜ ਦੇ ਬਾਰੇ ਤੇ ਆਪਾਂ ਗੱਲ ਅੱਗੇ ਤੋਰ ਲਈਨੇ ਬਿਲਕੁਲ ਖੁੱਲਾ ਪ੍ਰਗਟਾਵਾ ਵਾਲੀ ਪਲੇਟਫਾਰਮ ਹੈ ਜੀ ਇਹ ਉਹ ਕਹਿਣ ਦਾ ਮਤਲਬ ਹੋਰ ਸੀ ਵੀ ਵਿਸ਼ੇ ਨੂੰ ਵੀ ਧਿਆਨ ਰੱਖਿਆ ਜਾਵੇ ਵਿਚਾਰਾ ਲੀਤਾ ਸੀ ਕਿ ਨਾ ਵੀ ਇੱਥੇ ਕੋਈ ਕਿਸ ਤਰ੍ਹਾਂ ਦਾ ਵੀ ਵਿਚਾਰ ਆ ਸਕਦਾ ਹੈ ਕਿਸੇ ਦੇ ਕੁਲਪਵੰਦੀ ਤੁਹਾਡੇ ਨਾਲ ਸਹਿਮਤ ਆ ਪਰ ਮੈਂ ਵੀ ਜਦੋਂ ਮੰਜਪੁਰ ਸਾਹਿਬ ਬੋਲੇ ਮੈਂ ਸਟੇਜ ਤੇ ਸੀ ਜੇ ਮੇਰੇ ਤੋਂ ਪਹਿਲਾਂ ਬੋਲੇ ਹੁੰਦੇ ਤਾਂ ਸ਼ਾਇਦ ਮੈਂ ਕਹਿ ਲੈਂਦਾ ਕਿ ਪਤਾ ਨਹੀਂ ਕਿਹੜੇ ਸੰਦਰਭ ਚ ਗੱਲ ਹੋਈ ਆ ਜਿੰਨੀ ਉਹਨਾਂ ਨੇ ਗੱਲ ਕੀਤੀ ਆ ਉਹ ਅਕਾਲੀ ਪੋਲਿਟਿਕਸ ਦੇ ਵਾਲੇ ਦੁਆਲੇ ਹੋਈ ਆ ਤੇ ਇਹ ਅੱਜ ਦੀ ਕੜਵੀ ਸਚਾਈ ਆ ਕੋਈ ਮੰਨੇ ਨਾ ਮੰਨੇ ਮਜੂਦਾ ਅਕਾਲੀ ਪੋਲਿਟਿਕਸ ਦਾ ਰਾਈ ਪੰਥ ਦਾ ਨਾ ਸਵਰਨਾ ਜਾਂ ਤੇ ਨਾ ਤੇ ਜੋਰ ਲਾਉਣ ਦੀ ਲੋੜ ਆ ਮਜੂਦਾ ਸ਼ਬਦ ਮੈਂ ਵਰਤਿਆ ਉਹ ਬਹੁਤੀਆਂ ਗੱਲਾਂ ਹੋ ਗਿਆ ਨੇ ਜੜੀਆਂ ਮੈਂ ਸੋਚ ਕੇ ਆਇਆ ਸੀ ਉਹਨਾਂ ਜੋ ਪਹਿਲਾਂ ਹੀ ਦੇ ਹੀ ਵੀ ਜਿਹੜੀ 1 ਵਾੜਾ ਨੋਟ ਵੀ ਆਇਆ ਸੀ ਉਹਦੇ ਤੇ ਵੀ ਅਕਾਲੀ ਦਲ ਦੇ ਜਦੋਂ ਤੁਸੀਂ ਕੁਝ ਲਿਖਿਆ ਸੰਨ ਲਿਖਿਆ ਸੀ ਪੀ ਆ ਅਕਾਲੀ ਦਲ ਹੋਵੇ ਆ ਹੋਵੇ ਆ ਹੋਵੇ ਤੇ ਉਹ 1920 ਤੱਕ ਜਾ ਕੇ ਖਤਮ ਹੋ ਜਾਂਦਾ ਸੀ ਉਹ ਭਾਜੀ ਨੇ ਗੱਲ ਕਰਤੀ ਮੈਂ ਉਹਦੇ ਬਾਰੇ ਦੁਬਾਰਾ ਨਹੀਂ ਜਾਣਾ ਵੀ ਜੇ ਸਾਡੀ ਵੀ ਸੋਚ 1920 ਤੱਕ ਤੇ ਅਕਾਲੀ ਦਲ ਤੇ ਖੜੀ ਆ ਤਾਂ ਫਿਰ ਅਸੀਂ ਧੁੰਦ ਚ ਟਕਰਾ ਮਾਰਨ ਨੇ ਚ ਕੋਈ ਕੋ ਨਹੀਂ ਨਿਕਲਦਾ ਹਨੇਰੇ ਚ ਟੱਕਰਾ ਮਾਰੇ ਬੰਦਾ ਤੇ ਵੱਜ ਜਾਂਦਾ ਆ ਜਿਹੜੀ ਧੁੰਦ ਚ ਟੱਕਰ ਮਾਰਨੀ ਹੈ ਨਾ ਉਹ ਬੜੀ ਖਤਰਨਾਕ ਆ ਹਨੇਰੇ ਤੇ ਬੰਦਾ ਮੜੀ ਜੀ ਰੋਸ਼ਨੀ ਜਗਾ ਉਹ ਦੂਰ ਤੱਕ ਰੋਸ਼ਨੀ ਹੋ ਜਾਂਦੀ ਆ ਹਨੇਰੇ ਚ ਭਾਵੇਂ ਤੁਸੀਂ ਜਿੱਡੀਆਂ ਮਰਜ਼ੀ ਫਲੱਡ ਲਾਈਟਾਂ ਚ ਗਾਲੋ ਰੋਸ਼ਨੀ ਨਹੀਂ ਹੁੰਦੀ ਥਾਂ ਥਾਂ ਵੱਜਦੇ ਫਿਰਦੇ ਆ ਅਸੀਂ ਤੇ ਇਹ ਜਿਹੜਾ 1920 ਤੋਂ ਚੁੱਕਿਆ ਆ ਕਾਲੀਦਾਲ ਅਸੀਂ ਮੋੜਿਆਂ ਤੇ ਪੰਥ ਨੇ ਤੇ ਜਿੱਥੇ ਤੱਕ ਉਹ ਅੱਜ ਆ ਗਿਆ ਜੇ ਉੱਥੇ ਤੱਕ ਇਹ ਕਾਲੀਦਾਲ ਨੂੰ ਸੀਮਤ ਕਰਕੇ ਵੇਖਣਾ ਆ ਤੇ ਇਹਦੇ ਚੋਂ ਕੁਝ ਨਹੀਂ ਨਿਕਲਣਾ ਅਕਾਲੀ ਬਹੁਤ ਪਿਛੇ ਤੱਕ ਜਾਂਦਾ ਉਹਦੇ ਬਾਰੇ ਬੋਲ ਗਿਆ ਮੈਂ ਦੁਬਾਰਾ ਉਹਦੇ ਤੇ ਨਹੀਂ ਜਾਣਾ ਪਰ ਮੈਂ ਸੋਚਿਆ ਸੀ ਵੀ ਉਹਦੇ ਬਾਰੇ ਗੱਲ ਹੋਣੀ ਚਾਹੀਦੀ ਪਰ ਜਿਹੜੀ ਹੁਣ ਦੀ ਅਕਾਲੀ ਦਲ ਦੀ ਪੋਲਿਟਿਕਸ ਹੈ ਜੇ ਕੱਲੀ ਉਹਦੇ ਤੇ ਵੀ ਗੱਲ ਕਰਨੀ ਹੋਵੇ ਪਹਿਲੀ ਗੱਲ ਆਈ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਤੋਂ ਬਾਅਦ ਆਇਆ ਬਦਲਾ ਤੇ ਉਹ ਥੱਲੇ ਅਲੱਗ-ਅਲੱਗ ਉਹਨਾਂ ਨੇ ਉਹਦੇ ਪੁਆਇੰਟਸ ਲਿਖੇ ਨੇ ਵੀ ਕਿੱਥੋਂ-ਕਿੱਥੋਂ ਕਿੱਥੇ-ਕਿੱਥੇ ਬਦਲਾ ਆਏ ਨੇ ਅਕਾਲੀ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਚੱਲਿਆ ਉਹਦੇ ਨਾਲ ਅਕਾਲੀ ਦੇ ਨਾਲ ਸੰਘਰਸ਼ ਆਪਣੇ ਆਪ ਜੁੜ ਜਾਂਦਾ ਸੀ ਕਿਉਂ ਕਿਉਂਕਿ ਅਕਾਲੀ ਦਾ ਇੱਕ ਫਿਤਰਤ ਸੀ ਜਿਹੜੀ ਗੁਰੂ ਮਹਾਰਾਜ ਨੇ ਉਹਨੂੰ ਬਖਸ਼ਿਸ਼ ਕੀਤੀ ਹੀ ਪੇ ਅਕਾਲੀ ਖਾਲਸਾ ਤੇ ਹੁੰਦਾ ਹੀ ਤੇ ਖਾਲਸੇ ਦੀ ਫਿਤਰਤ ਬਾਗੀ ਜਾਂ ਬਾਦਸ਼ਾਹਤ ਦੀ ਤੇ ਜੇ ਸੰਘਰਸ਼ ਵਿੱਚੋਂ ਨਿਕਲੇ ਤੇ ਉਹਦੇ ਨਾਲ ਰਾਜ ਨਹੀਂ ਆਉਂਦਾ ਤੇ ਸੰਘਰਸ਼ ਰਾਜ ਜਿੰਨਾ ਜਰ ਨਹੀਂ ਹੈਗਾ ਜੇ ਸੰਘਰਸ਼ ਨਹੀਂ ਕਰੋਗੇ ਤਾਂ ਤੁਸੀਂ ਬਾਗੀ ਨਹੀਂ ਰਹਿੰਦੇ ਪੁਰਾਣੇ ਅਕਾਲੀਆਂ ਨੂੰ ਜੇਲਾ ਹਈਆਂ ਉਹ ਸ਼ਾਤੀ ਚੌੜੀ ਕਰਕੇ ਅਸੀਂ ਉਹਨਾਂ ਤੇ ਮਾੜ ਮਹਿਸੂਸ ਕਰਦੇ ਜਾਂ ਉਹਨਾਂ ਸੰਘਰਸ਼ ਕੀਤਾ ਅੱਜ ਦੇ ਅਕਾਲੀਆਂ ਨੂੰ ਵੀ ਹੁੰਦੀਆਂ ਨੇ ਪੁਰਾਣੇ ਅਕਾਲੀਆਂ ਨਾ ਹੁੰਦੀਆਂ ਇਹ ਪੰਥ ਪ੍ਰਸਤੀ ਦੀ ਅੱਜ ਦੇ ਅਕਾਲੀ ਅਖਵਾਉਣ ਵਾਲਿਆਂ ਨੇ ਹੁੰਦੀਆਂ ਨੇ ਚਿੱਟਾ ਵੇਚਣ ਦੇ ਲਈ ਤੇ ਕਰਪਸ਼ਨ ਦੇ ਲਈ ਤੇ ਗੱਡੀਆਂ ਦੇ ਮਗਰ ਫਿਰ ਵੀ ਸਟicker ਪ੍ਰਾਉਟੋ ਵੀ ਅਕਾਲੀ ਦਾ ਉਹ ਲਾਉਂਦੇ ਨੇ ਬੇਸ਼ੱਕ ਅਸੀਂ ਮੰਨੀਏ ਇਸ ਗੱਲ ਨੂੰ ਤੇ ਨਾ ਮੰਨੀ ਕਿਉਂਕਿ ਉਹ ਦਾਅਵੇਦਾਰੀ ਕਰਦੇ ਨੇ ਵੀ ਅਸੀਂ ਪੰਥੇ ਪਰ ਉਹ ਪੰਥ ਹੈ ਨਹੀਂ ਔਰ ਉਸੇ ਅਕਾਲੀ ਦਲ ਦੀ ਪੋਲਿਟਿਕਸ ਦੇ ਵਿੱਚੋਂ ਸਾਡੇ ਹਾਲਾਤ ਮਾੜੇ ਬਣੇ ਸ਼੍ਰੋਮਣੀ ਕਮੇਟੀ ਦੇ ਤੇ ਸ਼੍ਰੋਮਣੀ ਕਮੇਟੀ ਦੀ ਮਾੜੀ ਪੋਲਿਟਿਕਸ ਦੇ ਵਿੱਚੋ ਅੱਜ ਹਾਲਾਤ ਨਿਗਰਦੇ ਜਾ ਰਹੇ ਸਾਡੇ ਤਖਤਾਂ ਦੇ ਅਸਲ 'ਚ ਗੱਲ ਉਲਟੀ ਹੀ ਪਹਿਲੇ ਨੰਬਰ ਤੇ ਤਖਤੋਂ ਡੇ ਸੀ ਉਹਦੇ ਅਧੀਨ ਕਮੇਟੀ ਆਉਣੀ ਸੀ ਤੇ ਕਮੇਟੀ ਦੇ ਅਧੀਨ ਅਕਾਲੀ ਦਲ ਸੀ ਜਿਹੜਾ ਇਹਨਾਂ ਦਾ ਬਣਿਆ ਵੀ ਜੇ 1920 ਤੋਂ ਵੀ ਸ਼ੁਰੂ ਕਰੀਏ ਹੁਣ ਕੰਮ ਉਲਟਾ ਆ ਗਿਆ ਪਹਿਲੇ ਨੰਬਰ ਤੇ ਅਕਾਲੀ ਦਲ ਬਣ ਕੇ ਬਹਿ ਗਿਆ ਦੂਜੇ ਤੇ ਕਮੇਟੀ ਕਰ ਲਈ ਉਹਨਾਂ ਨੇ ਆਪਣੇ ਅੱਗੇ ਗੋਡਿਆਂ ਭਾਰ ਤੇ ਕਮੇਟੀ ਨੇ ਅੱਗੇ ਤਾਕਤ ਜਿਹੜੇ ਆ ਉਹਨਾਂ ਦੇ ਹਾਲਾਤ ਮੰਦੇ ਕਰਦੇ ਨੇ ਇਹ ਬਣੇ ਕਿਉਂ ਉਹਦਾ ਇੱਕ ਜਿਹੜੀ ਵੱਡੀ ਚੀਜ਼ ਮੈਨੂੰ ਸਮਝ ਆਉਂਦੀ ਹੈ ਹੋ ਸਕਦਾ ਮੈਂ ਗਲਤ ਵੀ ਹੋਵਾਂ ਪਰ ਇੱਕ ਜੋ ਸਾਡੇ ਸੰਘਰਸ਼ ਦੀ ਇਸ 100 ਸਾਲ ਦੀ ਸਾਨੂੰ ਦਿਖਦੀ ਆ ਉਹ ਇਹ ਆ ਕਿ ਅਕਾਲੀ ਦਲ ਨੇ ਹੌਲੀ-ਹੌਲੀ ਆਪਣਾ ਸੰਘਰਸ਼ ਪ੍ਰਭੂ ਸੱਤਾ ਤੋਂ ਆਜ਼ਾਦੀ ਤੋਂ ਛੱਡ ਕੇ ਇਹਨੂੰ ਰਵਾਇਤਾਂ ਤੇ ਲਿਆਂਦਾ ਤੇ ਜਦੋਂ ਤੁਸੀਂ ਆਪਣੇ ਸੰਘਰਸ਼ ਨੂੰ ਡੀਰੀਅਲ ਕੀਤਾ ਇਸ ਅਕਾਲੀ ਦਲ ਨੇ ਜਿਸ ਚੀਜ਼ ਦੇ ਲਈ ਅਸਰ ਅਕਾਲੀ ਜਾਣੇ ਜਾਂਦੇ ਸੀ ਉਹਦੀ ਰੋਹਨਾ ਖਤਮ ਕੀਤੀ ਤੇ ਸਿਆਣੇ ਜਿੰਨੇ ਵੀ ਸੰਘਰਸ਼ ਨਾਲ ਜੁੜੇ ਹੋਏ ਨੇ ਨਾ ਇੱਥੇ ਬੈਠੇ ਨੇ ਜਿੰਨਾ ਜੇਲਾ ਵਿੱਚ ਕੱਟਿਆ ਨੇ ਉਹ ਇੰਡੀਅਨ ਸਟੇਟ ਦੀ ਇੱਕ ਫਿਤਰਤ ਨੂੰ ਸਮਝਦੇ ਨੇ ਉਹ ਕਹਿੰਦੇ ਤੁਸੀਂ ਇਹਨਾਂ ਕਿ ਇੱਕ ਵਾਰੀ ਝੋਕੇ ਤੁਹਾਨੂੰ 100 ਵਾਰੀ ਹੋਰ ਝਕਾਉਣਗੇ ਅਸਲ 'ਚ ਸਾਡਾ ਸੰਘਰਸ਼ ਨਾਲ ਇੱਕ ਵਾਰੀ ਡੀਰੀਅਲ ਕੀਤਾ ਇੰਡੀਅਨ ਸਟੇਟ ਨੇ ਉਹਨਾਂ ਨੂੰ 100 ਵਾਰੀ ਦੀਆਂ ਥੱਲੇ ਲਾਇਆ ਇਹ ਇੱਕ ਵਾਰੀ ਆਦਤ ਪਈ ਚੁਕਣ ਦੀ ਤੇ ਅਗਦੇ ਆ ਫਿਰ ਥਾਂ ਥਾਂ ਤੇ ਚੁਕਾਇਆ ਹੈ ਨਾ ਤੇ ਅੱਜ ਵੀ ਜੇ ਅਕਾਲੀ ਦਲ ਦੇ ਪੁਨਰਸਰਜੀਤੀ ਦੀ ਜਿਹੜੀ ਗੱਲ ਲਿਖੀ ਹੈ ਬ੍ਰੈਕਟ ਦੇ ਵਿੱਚ ਤੇ ਉਹਨਾਂ ਮਕੌਮਿਆਂ 'ਚ ਪੜਾਂ ਜੇ ਅਕਾਲੀ ਦਲ ਦੀ ਪੁਨਰਸਰਜੀਤੀ ਇਹੀ ਆ ਕਿ ਇੱਥੇ ਚਿਹਰੇ ਬਦਲ ਕੇ ਜਾਂ ਥੋੜਾ ਬਹੁਤਾ 1921 ਦਾ ਢਾਂਚਾ ਥੱਲੇ ਕਰਕੇ ਤੇ ਆਪਣੇ ਆਪ ਨੂੰ ਰਜਿਸਟਰ ਅਸੀਂ ਦਿੱਲੀ ਜਾ ਕੇ ਕਰਵਾਉਣਾ ਆ ਤੇ ਫਿਰ ਇਹ ਖੋਜ ਨਿਕਲ ਕੇ ਖਾਈ 'ਚ ਡਿੱਗਣ ਵਾਲੇ ਕੰਮ ਹੈ ਇਹਨੂੰ ਨਾਂ ਵੀ ਕਰੋਗੇ ਤੇ ਕੋਈ ਨਿਓ ਲੱਗ ਸਿਰਫ ਬੰਦੇ ਬਦਲਣਗੇ ਹੋਰ ਕੁਝ ਨਹੀਂ ਹੋਣਾ ਜਦੋਂ ਤੱਕ ਅਕਾਲੀ ਅਕਾਲ ਤਖਤ ਤੇ ਰਜਿਸਟਰ ਨਹੀਂ ਹੁੰਦਾ ਕੌਮਿਆਂ ਚ ਫਿਰ ਜੂਰੀ ਨਹੀਂ ਵੀ ਉਥੇ ਰਜਿਸਟਰ ਲੈ ਕੇ ਰਜਿਸਟਰ ਹੋਣਾ ਮਤਲਬ ਅਕਾਲ ਤਖਤ ਦੀ ਮਰਿਆਦਾ ਅਨਸਾਰ ਅਕਾਲ ਤਖਤ ਦੇ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਅਕਾਲੀ ਨਹੀਂ ਬਣਦੇ ਤੇ ਜੇ ਅਕਾਲੀ ਸਿਰਫ ਐਮਪੀ ਐਮਐਲਏ ਤੇ ਸਰਕਾਰ ਬਣਾਉਣ ਵਾਲੇ ਤੱਕ ਬਣਨੇ ਨੇ ਤੇ ਉਸ ਅਕਾਲੀ ਦਲ ਦੇ ਵਿੱਚੋਂ ਵੀ ਕੁਝ ਨਹੀਂ ਨਿਕਲਣਾ ਔਰ ਅਸੀਂ ਇਹ ਗੱਲਾਂ ਤਾਂ ਕਰਦੇ ਆਂ ਜਿਹੜੇ ਸਾਡੇ ਸੱਜਣ ਅਜੇ ਵੀ ਅਕਾਲੀ ਦਲ ਨੂੰ ਰਿਵਾਈਵ ਕਰਨ ਦੀਆਂ ਗੱਲਾਂ ਕਰਦੇ ਨੇ ਇਸ ਐਮਪੀ ਐਮਐਲ ਦੇ ਅਕਾਲੀ ਦਲ ਨੂੰ ਜੇ ਉਹ ਵੱਡੇ ਲਾਰਜ ਪਰਪੇਖ ਦੇ ਵਿੱਚ ਵੇਖਦੇ ਨੇ ਤੇ ਫਿਰ ਉਹਨਾਂ ਨੂੰ ਉਸ ਕੈਟਾਗਰੀ 'ਚ ਨਹੀਂ ਰੱਖਦਾ ਪਰ ਜਿਹੜੇ ਅਕਾਲੀ ਦਲ ਜਿੰਨੇ ਜਿੰਨੇ ਵੀ ਬਣ ਰਹੇ ਨੇ ਜਾਂ ਜਿੰਨੇ ਵੀ ਬਣੇ ਨੇ ਉਹ ਸਾਰੇ ਅਜ ਹਕਮ ਦਿੱਲੀ ਦੇ ਆਲੇ-ਦੁਆਲੇ ਰਹੇ ਨੇ ਵੀ ਅਸੀਂ ਐਮਪੀ ਐਮਐਲ ਬਣ ਕੇ ਜਾਂ ਉੱਥੇ ਆਵਾਜ਼ ਕਿਵੇਂ ਸੁਣਨੀ ਸਾਡਾ ਗਵਰਡੀ ਭਾਵੇਂ ਸਾਡੀ ਆਵਾਜ਼ ਸੁਣੇ ਨਾ ਸੁਣੇ ਅਸੀਂ ਪੱਬਾ ਪਾਰ ਹੋਏ ਬੈਠੇ ਬੰਡੀਆ ਦੀ ਪਾਰਲੀਮੈਂਟ 'ਚ ਆ ਕੇ ਗੱਲ ਸੁਣਾਉਣੀ ਪਹਿਲਾਂ ਆਪਣੀ ਕੌਮ ਨੂੰ ਤੇ ਗੱਲ ਸੁਣਾ ਲਈਏ ਇੰਡੀਆ ਦੇ ਪਾਰਲੀਮੈਂਟ ਦਾ ਹੁਣ ਦਾ ਸੈਸ਼ਨ ਚੱਲਿਆ ਗਿਣਤੀ ਤੇ ਸਿੱਖ ਗਿਣੇ ਜਾ ਸਕਦੇ ਨੇ ਜਿਨ੍ਹਾਂ ਨੇ ਪਾਰਲੀਮੈਂਟ ਸੁਣਿਆ ਆਏਗਾ ਬਹੁਤੇ ਸਿੱਖਾਂ ਤੇ ਪਤਾ ਨਹੀਂ ਪਾਰਲੀਮੈਂਟ ਦੇ ਵਿੱਚ ਕੀ ਚੱਲਣ ਡਿਆ ਕੀ ਨਹੀਂ ਚੱਲਣ ਡਿਆ ਤੇ ਉੱਥੇ ਜਾ ਕੇ ਬੋਲਣ ਨੂੰ ਅਸੀਂ ਕਿੱਡੀਕ ਤੋਪ ਚਲਾਉਣੀ ਸਮਝ ਲਈ ਨੇ ਸਾਡੇ ਲੋਕਾਂ ਤੱਕ ਸਾਡੀ ਗੱਲ ਜਾਣੀ ਚਾਹੀਦੀ ਏ ਨਾ ਕਿ ਸਾਡੇ ਤੋਂ ਸੱਤ ਬਗਾਨਿਆਂ ਤੱਕ ਪਹਿਲਾਂ ਸਾਡੇ ਲੋਕਾਂ ਤੱਕ ਜਾਏਗੀ ਸਾਡੇ ਲੋਕ ਸਾਡੀ ਆਵਾਜ਼ ਬਣਨਗੇ ਤੇ ਸੱਤ ਬਗਾਨੇ ਘਰ ਚੱਲ ਕੇ ਆਉਣਗੇ ਹਾ ਸੇਂ ਕੰਮ ਉਲਟਾ ਭੱਲਿਆ। ਪਿੰਨ ਨਹੀਂ ਜੀ ਉੱਥੇ ਜਾ ਕੇ ਸੁਣਾਵਾਂਗੇ ਸਾਡੀ ਭਾਂ ਆਪਣੀ ਕੋਈ ਸੁਣੇ ਕੌਮ ਭਾਂੇ ਨਾਲ ਸੁਣੇ। ਸੋ ਅਕਾਲੀ ਦਲ ਦੀ ਜੇ ਪੁਨਰਸਰਜੀਤੀ ਸਿਰਫ ਚੰਦ ਸੀਟਾਂ ਲੈਣ ਦੇ ਲਈ ਤੇ ਖੇਤਰੀ ਪਾਰਟੀ ਬਣਾਉਣ ਦੇ ਲਈ ਹੋ ਰਹੀ ਆ। ਫਿਰ ਇਹਦੇ ਵਿੱਚੋਂ ਪੰਥ ਦਾ ਬਹੁਤਾ ਭਲਾ ਨਹੀਂ ਹੋ ਸਕਦਾ। ਹਾਂ। ਦੁੱਕਾ ਤਿੱਕਾ ਤੁਸੀਂ ਨਿੱਕੇ ਮੋਟੇ ਆਟਾ ਧਾਲ ਇਹੋ ਜਿਹੇ ਕੌਮ ਨੂੰ ਜਾਂ ਪੰਥਰ ਨੂੰ ਜਾਂ ਪੰਜਾਬ ਨੂੰ ਤੁਸੀਂ ਫਰੀ ਦੇ ਸਕਦੇ ਹੋ ਉੱਥੇ ਜਾ ਕੇ ਪਰ ਉਹਦੇ ਨਾਲ ਕੋਈ ਕੌਮ ਦਾ ਭਲਾ ਨਹੀਂਗਾ। ਅਕਾਲੀ ਕੌਮੀ ਰਖਵਾਲੀ ਦੇ ਲਈ ਅਕਾਲੀ ਪੰਥ ਦੀ ਰਖਵਾਲੀ ਦੇ ਲਈ ਤੇ ਪੰਥ ਦੇ ਸਿਧਾਂਤ ਪੰਜਾਬ ਤੋਂ ਕਿਤੇ ਦੂਰ ਤੱਕ ਨਹੀਂ ਕੱਲੇ ਪੰਜਾਬ ਤੱਕ ਸੀਮਤ ਨਹੀਂ ਹੁੰਦੇ ਤੇ ਇਸ ਕਰਕੇ ਅਕਾਲੀ ਨੂੰਵੇਂ ਕੱਲਾ ਪੰਜਾਬ ਤੱਕ ਸੀਮਤ ਕਰਨਾ ਇਹ ਸਹੀ ਨਹੀਂ ਆ ਖਾਲਸਾ ਜੀ ਦੇ ਬੋਲ ਬਾਲੇ ਦੀ ਗੱਲ ਜੇ ਕਰਨੀ ਆ ਤੇ ਫਿਰ ਜਿੱਥੇ ਜਿੱਥੇ ਖਾਲਸਾ ਜਾਏਗਾ ਜहां-ਜहां ਖਾਲਸਾ ਸਾਹਿਬ ਤहां-ਤहां ਰਸ਼ਰਤ ਉੱਥੇ-ਉੱਥੇ ਗੱਲ ਹੋਣੀ ਆ ਤੇ ਖਾਲਸੇ ਨੇ ਆਪਣਾ ਰੂਪ ਬਖਾਲਣਾ ਆ ਤੇ ਜੇ ਉਸ ਪਰਪੇਖ ਚ ਜਾ ਕੇ ਅਕਾਲੀ ਨੂੰ ਵੇਖਣਾ ਆ ਅਕਾਲੀ ਸ਼ਬਦ ਨੂੰ ਫੇਰ ਗੱਲ ਹੋ ਰਹੀਆ ਫਿਰ ਮਨਦੀਰ ਸਿੰਘ ਹੋਣਾ ਭਾਜੀ ਹੋਣਾ ਜਿਹੜੀ ਗੱਲ ਕਹੀ ਹੈ ਫਿਰ ਉਹਦੇ ਨਾਲ ਸਹਿਮਤ ਹੋਣਾ ਪਏਗਾ ਪਰ ਜਿਹੜੀ ਦੂਸਰੀ ਗੱਲ ਆਈ ਹੈ ਜਿਹਦੇ ਉੱਤੇ ਸਾਰੇ ਵਿਚਾਰ ਗੋਸਟੇ ਚੱਲਦੇ ਪਈ ਆ ਉਹ ਇਹ ਹੀ ਆ ਕਿ ਅਕਾਲੀ ਪੋਲਿਟਿਕਸ ਜੇ ਇੰਡੀਅਨ ਫਰੇਮਵਰਕ ਦੇ ਵਿੱਚ ਵਿੱਚ ਰਹੀ ਤੇ ਸਚਾਈ ਇਹ ਆ ਅੱਜ 100 ਸਾਲਾਂ ਬਾਅਦ ਬੈਠੇ ਆ ਅਗਲੇ 100 ਸਾਲਾਂ ਬਾਅਦ ਫੇਰ ਇੱਥੇ ਚਿਹਰੇ ਬਦਲ ਕੇ ਕੁਝ ਚੰਦ ਸੇਖ ਬੈਠੇ ਹੋਣਗੇ ਜਿਹੜੇ ਕਹਿ ਰਹੇ ਹੋਣਗੇ ਭਾਈ ਹੁਣ ਇਹਨਾਂ ਤੋਂ ਖੜਾ ਕਿਵੇਂ ਛੜਾਈਏ ਕੀ ਪੰਥ ਨੇ ਇਸੇ ਸਰਕਲ 'ਚ ਰਹਿਣਾ ਆ ਇਥੇ ਵਾਰ-ਵਾਰ ਚੰਦ ਢਾਂਚਾ ਬਦਲ ਲਿਆ ਚਿਹਰੇ ਬਦਲ ਲਏ ਤੇ ਅੱਗੇ ਹਾਂ ਉਹਦੇ ਜਿਹੜੇ ਸੁਝਾਅ ਇਹਨਾਂ ਪੁਛੇ ਨੇ ਹੁਣ ਉਹਦੇ ਚਸੜੀ ਹੱਲ ਪਿਆ ਤੇ ਉਹ ਹੱਲ ਫਿਰ ਉਥੇ ਹੀ ਆਏਗਾ ਜਿਹੜਾ ਜਿਹੜਾ ਸੁਝਾਅ ਦੇਗਾ ਉਹ ਹੋ ਸਕਦਾ ਹੈ ਕਿ ਉਹਦੇ ਨਾਲੋਂ ਬਿਲਕੁਲ ਉਲਟ ਹੋਵੇ ਜੋ ਅਸੀਂ ਐਕਸਪੈਕਟ ਕਰਨਾ ਚਾਹੁੰਦੇ ਔਰ ਉਹਨਾਂ ਸੁਝਾਵਾਂ ਦੇ ਵਿੱਚ ਭਾਜੀ ਮੰਜਪੁਰ ਦੀ ਗੱਲ ਆਈ ਸੀ ਔਰ ਉਹਨਾਂ ਸੁਝਾਵਾਂ ਦੇ ਵਿੱਚ ਮੈਂ ਆਪਣੀ ਗੱਲ ਰੱਖਣੀ ਚਾਹੁੰਦਾ ਹਾਂ ਕਿ ਸਾਨੂੰ ਅਕਾਲੀ ਪੋਲਿਟਿਕਸ ਨੂੰ ਇੰਡੀਅਨ ਫਰੇਮਵਰਕ ਦੇ ਵਿੱਚ ਭਾਲ ਕੇ ਨਹੀਂ ਵੇਖਣਾ ਚਾਹੀਦਾ ਜੇ ਅਕਾਲੀ ਪੋਲਿਟਿਕਸ ਨੂੰ ਅਸੀਂ ਇਕੱਲਾ ਇੰਡੀਅਨ ਫਰੇਮਵਰਕ ਦੇ ਵਿੱਚ ਭਾਲ ਕੇ ਵੇਖਣਾ ਹੈ ਤੇ ਫਿਰ ਇਮਾਨਦਾਰੀ ਦੇ ਨਾਲ ਸਾਡੇ ਉਹਨਾਂ ਰਾਜਨੇਤਾਵਾਂ ਨੂੰ ਸਾਡੇ ਉਹਨਾਂ ਲੋਕਾਂ ਨੂੰ ਤੇ ਸਾਡੇ ਉਹਨਾਂ ਜਥੇਦਾਰਾਂ ਨੂੰ ਇਹ ਗੱਲ ਮੰਨ ਲੈਣੀ ਪਏਗੀ ਕਿ ਉਹ ਪੰਥ ਦੀ ਜਿਹੜੀ ਦਾਵੇਦਾਰੀ ਨੇ ਕਰ ਸਕਦੇ ਫਿਰ ਪੰਥ ਦੀ ਨਮਾਇੰਦਗੀ ਦੀ ਦਾਵੇਦਾਰੀ ਨਹੀਂ ਉਹ ਕਰ ਸਕਦੇ ਇੰਡੀਅਨ ਫਰੇਮਵਰਕ ਦੇ ਵਿੱਚ ਰਹਿ ਕੇ ਪਰ ਇੱਥੇ ਸਮੱਸਿਆ ਇਹ ਹੈ ਵੀ ਜਿਹੜਾ ਇੰਡੀਅਨ ਫਰੇਮਵਰਕ ਦੇ ਵਿੱਚ ਜਾਂਦਾ ਕਹਿੰਦਾ ਪੰਥ ਹੀ ਮੈਂ ਹਾਂ ਬਾਦਲਾ ਨੇ ਵੀ ਇਹੋ ਦੁਨੀਆ ਨੂੰ ਕਿਹਾ ਅੱਜ ਤੁਸੀਂ ਟੀਵੀ ਡਿਬੇਟਾਂ ਤੇ ਸੁਣੋ ਜਿਹੜਾ ਪੰਥ ਦੀ ਗੱਲ ਕਰਦਾ ਅੱਗੇ ਐਂਕਰ ਪਤਾ ਕੀ ਕਹਿੰਦਾ ਤੁਸੀਂ ਜਿੱਤ ਕੇ ਪਾਰਲੀਮੈਂਟ ਚ ਕਿਉਂ ਨਹੀਂ ਚੱਲ ਜਾਂਦੇ ਜੀ ਤੁਹਾਡੇ ਨਾਲ ਕਿਵੇਂ ਮੰਨ ਲਈਏ ਪੰਥ ਆ ਕਿਉਂਕਿ ਅਸੀਂ ਵੀ ਇਹੋ ਚਾਹਤਾ ਵੀ ਜਿਹੜਾ ਚਾਰ ਵੋਟਾਂ ਲੈ ਕੇ ਜਿੱਤ ਕੇ ਜਾਊ ਉਹੋ ਹੀ ਪੰਥ ਹੈ ਪਰ ਪੰਥ ਇਹ ਨਹੀਂਗਾ ਪੰਥ ਸਦਾਂਤਾਂ ਤੇ ਖੜਿਆ ਆ ਪੰਥ ਸਰੀਰਾਂ ਦੇ ਉੱਤੇ ਨਹੀਂ ਖੜਿਆ ਪੰਥ ਰੂਹਾਂ ਦੇ ਉੱਤੇ ਖੜਿਆ ਪੰਥ ਜਜ਼ਬਿਆਂ ਦੇ ਉੱਤੇ ਖੜਿਆ ਆ ਔਰ ਵੋਟਾਂ ਦੇ ਵਿੱਚ ਜਜ਼ਬੇ ਕਿਵੇਂ ਵਿਕਦੇ ਨੇ ਇਹ ਸਾਨੂੰ 1926 ਚ ਦੇਖ ਗਿਆ ਹੈ ਔਰ 19 1926 ਦੀਆਂ ਇਲੈਕਸ਼ਨਾਂ ਦੇ ਵਿੱਚ ਜੋ ਕੁਝ ਹੋਇਆ ਹੈਗਾ ਭਾਜੀ ਹੁਣ ਇਹਨਾਂ ਨੇ ਬੈਟਰ ਪੜਿਆ ਹੋਊਗਾ ਵੀ ਉਹਦੇ ਵਿੱਚ ਹੀ ਸਾਨੂੰ ਦੇਖ ਗਿਆ ਕਿੰਨੇ ਕ ਪੰਥ ਦੀ ਪਹਿਰੇਦਾਰੀ ਹੋ ਰਹੀ ਹੈ ਤੇ ਪੰਥ ਦੇ ਸਿਧਾਂਤਾਂ ਦੀ ਕਿੰਨੀ ਕ ਪਹਿਰੇਦਾਰੀ ਹੋ ਰਹੀ ਸ਼ਾਇਦ ਉਹਨੂੰ ਵੇਖ ਕੇ ਹੀ ਇਹ ਮਤਾ ਸ਼੍ਰੋਮਣੀ ਕਮੇਟੀ ਦਾ ਆਇਆ ਹੋਵੇਗਾ ਕਿ ਭਾਈ ਅਸੀਂ ਕੀ ਖੱਟਿਆ ਤੇ ਕੀ ਹੋਇਆ ਸੋ ਜਿੱਥੋਂ ਇਹ ਅਕਾਲੀ ਦਲ ਸ਼ੁਰੂ ਹੋਇਆ ਸੀ ਤੇ ਜਦੋਂ ਉਹ ਐਕਟ ਦੇ ਵਿੱਚ ਵੱਜ ਗਿਆ ਉਥੋਂ ਉਹਨੇ ਆਪਣੇ ਮੂੰਹ ਦੇ ਵਿੱਚ ਜਿਹਦਾ ਘੋੜੇ ਦੇ ਲਗਾਮ ਨੇ ਪਾਈ ਹੁੰਦੀ ਉਹ ਲਗਾਮ ਪਾ ਕੇ ਤੇ ਆਪਣੀ ਲਗਾਮ ਦਿੱਲੀ ਨੂੰ ਫੜਾਤੇ ਹੀ ਤੇ ਜੇ ਅੱਜ ਵੀ ਆਲ ਇੰਡੀਆ ਸ਼ਬਦ ਨੂੰ ਵਿੱਚ ਵਿੱਚ ਰੱਖਣਾ ਹੈ ਅਸੀਂ ਨਹੀਂ ਪੰਜੋਲੀ ਸਾਹਿਬ ਜੇ ਰੱਖਣਾ ਹੀ ਆ ਨਾ ਫਿਰ ਆਲ ਵਰਲਡ ਰੱਖੋ ਪੰਥ ਕੱਲਾ ਇੰਡੀਆ ਤੱਕ ਨਹੀਂਗਾ ਪੂਰੀ ਦੁਨੀਆ ਦੇ ਵਿੱਚ ਫੈਲਿਆ ਆ ਸਾਨੂੰ ਪੰਥ ਨੂੰ ਇੰਡੀਆ ਦੀ ਗੁਲਾਮੀ ਜੋ ਬਾਹਰ ਕੱਢਣਾ ਪਏਗਾ ਤੇ ਆਪਣੀਆਂ ਲਗਾਮਾਂ ਇੰਡੀਆ ਦੇ ਹੱਥੋਂ ਬਾਹਰ ਕੱਢਣੀਆਂ ਪੈਣਗੀਆਂ ਉਹਨਾਂ ਨੂੰ ਜਿਹੜੀਆਂ ਅਸੀਂ ਫੜਾ ਦਿੰਨੇ ਹਰ ਥਾਂ ਦੇ ਉੱਤੇ ਕੋਈ ਚੀਜ਼ ਬਣਦੀ ਉਹ ਚ ਆਲ ਇੰਡੀਆ ਪਾ ਦਿਓ ਜੀ ਆਲ ਇੰਡੀਆ ਕੀ ਇੰਡੀਆ ਦੇ ਵਿੱਚ ਹੀ ਅਸੀਂ ਇਕੱਲੇ ਬੈਠੇ ਹਾਂ ਤੇ ਜੇ ਸੀਮਤੀ ਕਰਨ ਲੱਗੇ ਉਹ ਦੁਨੀਆ ਤੋਂ ਲੈ ਕੇ ਤੇ ਫਿਰ ਉਹਨੂੰ ਅਕਾਲ ਤਖਬ ਸਾਹਿਬ ਤੇ ਲੈ ਕੇ ਆਓ ਉਹਦੇ ਵਿੱਚੋਂ ਆਂ ਇੰਡੀਆ ਵਾਲੇ ਜਿਹੜੇ ਸ਼ਬਦ ਨੇ ਇਹ ਬਾਹਰ ਕੱਢੀਏ ਸਾਨੂੰ ਬੜੀ ਬਲੰਟਲੀ ਬੜੀ ਇਮਾਨਦਾਰੀ ਦੇ ਨਾਲ ਇਹਦੇ ਉੱਤੇ ਜਿਹੜੀ ਵਿਚਾਰ ਆ ਉਹ ਕਰਨੀ ਪਏਗੀ ਔਰ ਉਹਦੇ ਵਿੱਚੋਂ ਹੀ ਜਿੰਨੀ ਕਿ ਪਿਛਲੇ 80 ਸਾਲ ਦੀ ਪੋਲਿਟਿਕਸ ਇਸ ਇੰਡੀਆ ਦੇ ਵਿੱਚ ਰਹੀਆਂ ਉਹ ਚੱਲੀ ਆ ਤੇ ਤਕਰੀਬਨ 100 ਸਾਲ ਤੋਂ ਵੱਧ ਦਾ ਸਮਾਂ ਇਸ ਅਕਾਲੀ ਦਲ ਨੂੰ ਬਣੇ ਨੂੰ ਹੋ ਗਿਆ ਆ ਗੁਣ ਸਿਰਫ ਗਿਣੇ ਚੋਣਵਿਆਂ ਚੀਜ਼ਾਂ ਨੇ ਉਂਗਲ ਦੇ ਉੱਤੇ ਜਿਹੜੀਆਂ ਅਸੀਂ ਗਿਣਾ ਸਕਦੇ ਆ ਵੀ ਕੋਈ ਫਾਇਦਾ ਆ ਇੰਨੀਆਂ ਬੇਅੰਤ ਚੀਜ਼ਾਂ ਨੇ ਨੁਕਸਾਨ ਕਰਾਇਆ ਇੰਡੀਆ ਦੇ ਨਾਲ ਜਾ ਕੇ ਸਾਡਾ ਤੇ ਅਕਾਲੀ ਦਲ ਨੂੰ ਉਸ ਪਾਰਲੀਮੈਂਟ ਤੇ ਉਸ ਸ਼੍ਰੋਮਣੀ ਕਮੇਟੀ ਨੂੰ ਡੀਸੀ ਦੇ ਅnder ਰੱਖ ਕੇ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ ਸੋ ਜਦੋਂ ਪਲੜਾ ਤੋਲਣਾ ਆ ਤੇ ਫਿਰ ਫਾਇਦੇ ਨੁਕਸਾਨ ਗਿਣਨੇ ਆ ਤੇ ਫਾਇਦੇ ਨੁਕਸਾਨ ਤੋਂ ਬਾਅਦ ਹੀ ਸਾਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਸਾਡਾ ਅਗਲਾ ਕਦਮ ਕਿੱਧਰ ਨੂੰ ਜਾਣਾ ਚਾਹੀਦਾ ਸੋ ਜਿੰਨੇ ਵੀ ਪੁਨਰਸਰ ਜੀਤੇ ਦੀ ਗੱਲ ਹੋ ਰਹੀ ਆ ਉਹ ਬਹੁਤੇ ਤੇ ਉਹੀ ਚਿਹਰੇ ਨੇ ਜਿਹੜੇ ਪਹਿਲਾਂ ਇਸੇ ਕਾਲੀ ਦਲ ਦੇ ਵਿੱਚ ਬੈਠੇ ਸੀ ਜਿਹੜੇ ਉਹ ਪੰਜ ਜਿਹੜੇ ਅਕਾਲ ਤਖਤ ਸਾਹਿਬ ਤੋਂ ਬਣੀ ਮੈਂ ਉਹਨਾਂ ਦੀ ਗੱਲ ਕਰਦਾ ਤੁਹਾਡੇ ਸਾਰਿਆਂ ਦੀ ਨਹੀਂ ਗੱਲ ਕਰ ਰਿਹਾ ਤੇ ਉਹ ਕਮੇਟੀ ਜੀ ਬਣਾਤੀ ਤੇ ਉਹ ਪਹਿਲਾਂ ਉਸ ਕਾਲੀ ਦਲ 'ਚ ਹੀ ਹੁਣ ਪਹਿਲੀ ਗੱਲ ਤਾਂ ਉਹਨਾਂ ਨੂੰ ਬਾਗੀ ਕਹਿਣਾ ਹੀ ਨਹੀਂ ਬਣਦਾ ਬਾਗੀ ਦਾ ਬੜਾ ਪੁਇਤਾ ਰਿਸ਼ਾਬਦਿਆ ਇਹ ਤੇ ਉਸ ਤੋਂ ਹੀ ਕਲੰਕਤ ਹੋ ਕੇ ਨਿਕਲੇ ਨੇ ਤੇ ਇੱਕ ਨਵਾਂ ਤੜਾ ਬਣਾ ਲੈ ਤੇ ਬਾਕੀ ਕਾਦੇ ਹੋ ਗਏ ਕਿ ਕੋਈ ਬਾਕੀ ਬੋਗੀ ਨਹੀਂ ਹੈਗੇ ਤੇ ਨਾ ਇਹ ਸੁਧਾਰ ਵਾਲੇ ਆ ਸੁਧਾਰ ਤੇ ਇਹਨਾਂ ਦੀ ਸੁਧਾਰ ਕਮੇਟੀ 'ਚ ਵੀ ਸੌ ਤਰ੍ਹਾਂ ਦੇ ਸੁਧਾਰ ਹੋਣ ਵਾਲੇ ਪਹਿਲਾਂ ਆਪਣੇ ਆਪ ਨੂੰ ਤੇ ਸੁਧਾਰ ਲੈਣ ਫੇਰ ਸੁਧਾਰ ਲੈ ਰ ਅੱਗੇ ਚਲਾਉਣ ਸੋ ਚੰਦੂ ਮਾਜਰੇ ਬਾਰੇ ਹੁਣ ਕਿੰਨੋ ਭਲੇਖ ਆਇਆ ਸੁਧਾਰ ਦੀ ਕਿੰਨੀ ਨਹੀਂ ਜ਼ਰੂਰਤ ਉਹਨਾਂ ਥਾਂ ਥਾਂ ਦੇ ਉੱਤੇ ਭਾਜਪੀ ਦੇ ਹੱਥ ਗਏ ਚ ਜਾਂਦੇ ਸੋ ਖੈਰ ਇਕੱਲੇ ਉਧਰ ਨੂੰ ਨਹੀਂ ਜਾਂਦਾ ਪਰ ਓਵਰ ਆਲ ਅਕਾਲੀ ਪੋਲਿਟਿਕਸ ਨੂੰ ਇੰਡੀਆ ਦੀ ਪੋਲਿਟਿਕਸ ਦੇ ਵਿੱਚੋਂ ਬਾਹਰ ਕੱਢਣਾ ਪਏਗਾ ਜੇ ਸਿੱਖ ਹੱਕਾਂ ਦੀ ਗੱਲ ਕਰਨੀ ਆ ਜੇ ਪੰਥਕ ਰਵੈਤਾਂ ਦੀ ਗੱਲ ਕਰਨੀ ਆ ਤੇ ਉਹ ਇੰਡੀਆ ਦੀ ਅਧੀਨਗੀ ਕਬੂਲ ਕੇ ਨਹੀਂ ਹੋਣੀ ਫਿਰ ਚਾਹੇ ਅਕਾਲੀ ਦਲ ਦਾ ਢਾਂਚਾ ਕੋਈ ਵੀ ਬਣਾ ਲਵੇ ਬੇਸ਼ੱਕ ਜਿੰਨਾ ਮਰਜ਼ੀ ਇਮਾਨਦਾਰ ਜਥੇਦਾਰ ਲਾਇਓ ਜਿੰਨਾ ਮਰਜ਼ੀ ਭਾਂਡੇ ਵਿੱਚ ਨਾਲਾ ਲਾਈਏ ਅਸੀਂ ਜੇ ਉਹ ਭਾਂਡੇ ਵੇਚ ਕੇ ਤੇ ਉਹਦਾ ਜਿਹੜੀ ਕਮਾਈ ਆ ਉਹ ਦਿੱਲੀ ਨੂੰ ਫਾਇਦਾ ਦੇਣ ਵਾਲੀ ਹੋਣੀ ਆ ਤੇ ਮੈਨੂੰ ਦੱਸੋ ਉਹਨਾਂ ਨੂੰ ਕੀ ਕਰੋ ਸੋ ਸਾਡੇ ਜੇ ਭਾਂਡੇ ਵਿਕਣੇ ਵੀ ਚਾਹਣ ਤੇ ਉਹ ਸਾਡੇ ਤਖਤਾਂ ਦੀ ਮਾਨ ਮਰਿਆਦਾ ਦੇ ਵਿਕਣ ਉਹ ਸਾਡੀ ਪੰਥ ਦੀ ਚੜ੍ਹ ਦੇ ਕਲਾ ਦੇ ਵਿਕਣ ਔਰ ਦੁਨੀਆ ਦਾ ਇਤਿਹਾਸ ਫੋਲ ਕੇ ਵੇਖ ਲਈ ਅਸੀਂ ਇਹ ਸਾਡੇ ਨਾਲ ਕੋਈ ਜਗੋ ਤੇਰ ਵੀ ਨਹੀਂ ਹੋਈ ਵੀ ਸਾਡੀਆਂ ਸੰਸਥਾਵਾਂ ਨੂੰ ਖੋਰਾ ਲੱਗ ਗਿਆ ਹਰ ਉਹ ਕੌਮ ਜਿਹੜੀ ਰਾਜ ਤੋਂ ਦੂਰ ਹੋਈ ਉਹਦੀ ਕੋਈ ਸੰਸਥਾ ਨਹੀਂ ਬਚੀ ਤੇ ਜਿੰਦੀ ਜਿੰਨੇ ਜਿੰਨੇ ਰਾਜ ਲਿਆ ਫਿਰ ਭਾਵੇਂ ਉਹਦੇ ਕੋਲ ਸਿਧਾਂਤ ਹੋਵੇ ਭਾਵੇਂ ਨਾ ਹੋਵੇ ਪਾਵੇਂ ਤੇ ਕੋ ਮਨੋ ਸਿਮਰਤੀ ਕਿਉਂ ਨਾ ਹੋਵੇ ਅਗਲੇ ਪਰਫੁੱਲਤ ਕਰ ਦੇ ਚਰਚ ਦੁਨੀਆ ਚ ਫੈਲ ਰਹੀ ਏ ਕਾਦੇ ਲਈ ਫੈਲ ਰਹੀ ਏ ਰਾਜ ਦਾ ਬੜਾ ਤਕੜਾ ਜੋਰ ਆ ਦੇ ਵਿੱਚ ਇਜ਼ਰਾਇਲ ਨੇ ਅੱਧੀ ਦੁਨੀਆ ਫੂਕ ਸੋਟਣ ਲੱਗਾ ਆ ਉੱਥੇ ਆਪਣਾ ਰਾਜ ਲੈਣ ਦੇ ਲਈ ਕਿਉਂਕਿ ਉਹਨੇ ਉੱਜੜ ਕੇ ਵੇਖ ਲਿਆ ਉੱਚੀਆਂ ਪੋਜੀਸ਼ਨਾਂ ਤੇ ਜਾ ਕੇ ਵੇਖ ਲਿਆ ਨਾਚੀਆਂ ਦੇ ਨਾਲ ਚਾਹਾਂ ਪੀ ਕੇ ਵੇਖ ਲਿਆ ਉਹਨਾਂ ਦੇ ਯਾਰੀਆਂ ਪਾ ਕੇ ਵੇਖ ਲਿਆ ਪਰ ਉਹਨਾਂ ਨੂੰ ਲੱਗ ਗਿਆ ਪਤਾ ਰਾਜ ਤੋਂ ਬਿਨਾ ਗੱਲ ਨਹੀਂ ਬਣਨੀ ਮੁਸਲਮਾਨਾਂ ਦਾ ਇਨੀ ਦੁਨੀਆ ਚ ਰਾਜ ਗਿਆ ਆ ਕਦੀ ਯੋਨਾ ਨੇ ਉਸ ਜਗ੍ਹਾ ਦੇ ਉੱਤੇ ਕਿਸੇ ਦਾ ਕਬਜ਼ਾ ਨਹੀਂ ਹੁੰਦਾ ਤਾਂ ਜਿੱਥੋਂ ਇਸਲਾਮ ਸ਼ੁਰੂ ਹੋਇਆ ਤੇ ਅਸੀਂ ਅਸੀਂ ਜੇ ਸੰਤਾੜੇ 'ਚ ਉਜੜੇ ਸੀ ਤੇ ਕਾਦੇ ਵਾਸਤੇ ਉਜੜੇ ਸੀ ਵੀ ਸਾਡਾ ਧਰਮ ਬਚਿਆ ਰਹੇ ਕੱਲੀ ਦੁਨੀਆ ਜਾਂ ਖੇਤਰ ਜਾਂ بچਾਉਣ ਲਈ ਨਹੀਂ ਵੀ ਅਸੀਂ ਚਾਰ ਰਵੈਤਾਂ ਲੈਣੀਆਂ ਜੇ ਚਾਰ ਰਵੈਤਾਂ ਲੈਣੀਆਂ ਹੈ ਤਾਂ ਪਾਕਿਸਤਾਨ ਦੇ ਵਿੱਚ ਵੀ ਰਹਿ ਸਕਦੇ ਨੇ ਉੱਥੇ ਵੀ ਥੋੜੀ-ਬਹੁਤੀ ਗਿਣਤੀ ਹੁੰਦੀ ਤੇ ਚਾਰ ਰਵੈਤਾਂ ਪੰਥ ਉੱਥੋਂ ਲੈ ਲੈਂਦਾ ਤੇ ਚਾਰ ਇੱਧਰੋਂ ਲੈ ਲੈਂਦਾ ਪਰ ਅਸੀਂ ਸਾਰਾ ਕੁਝ ਛੱਡ ਕੇ ਆਏ ਕਿਉਂਕਿ ਸਾਡੇ ਲਈ ਰਵੈਤਾਂ ਤੋਂ ਉੱਪਰ ਸਾਡਾ ਧਰਮ ਹੀ ਤੇ ਧਰਮ ਦੀ ਸੁਰੱਖਿਆ ਰਾਜ ਦੇ ਰਾਈ ਹੁੰਦੀ ਆ ਤੇ ਰਾਜ ਧਰਮ ਦੀ ਸ਼ਤਰ ਸ਼ਾਹ ਦੇ ਅੱਠ ਚੱਲਦਾ ਤੇ ਜਦੋਂ ਜਦੋਂ ਅਕਾਲੀ ਰਾਜ ਨੂੰ ਛੱਡ ਕੇ ਤੇ ਰਾਜ ਨੂੰ ਗੱਲ ਕਰਨ ਵਾਲਿਆਂ ਨੂੰ ਗਰਮਖਿਆਲੀ ਤੇ ਉਹ ਜਿਹੜਾ ਮਾਹੌਲ ਵਿਗਾੜਨ ਵਾਲੇ ਤੇ ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਹੱਤਵਾਦੀ ਸਾਨੂੰ ਲਕਬ ਦਿੱਤੇ ਜਦੋਂ ਜਦੋਂ ਸਾਨੂੰ ਇਹ ਸਾਰਾ ਕੁਝ ਦਿੱਤਾ ਹੈ ਤਗਮੇ ਦਿੱਤੇ ਅਕਾਲੀ ਕਿਥੋਂ ਕਿਥੇ ਆ ਗਏ ਸਾਡੇ ਸਾਹਮਣੇ ਆ ਸਾਨੂੰ ਦੁਬਾਰਾ ਵਾਪਸ ਆਪਣੀਆਂ ਜੜ੍ਹਾਂ ਵੱਲ ਨੂੰ ਮੁੜਨਾ ਪਏਗਾ ਪੁਨਰ ਸਰਜੀਤੀ ਹੋਏਗੀ ਜੇ ਇਸੇ ਟਰਾਂਚੇ ਦੇ ਵਿੱਚ ਹੋਈ ਤੇ 100 ਸਾਲ ਬਾਅਦ ਫੇਰ ਪੁਨਰਸਰਜੀਤੀ ਕਰਿਓ ਉਹ ਤੋ 100 ਸਾਲ ਬਾਅਦ ਫੇਰ ਕਰਿਓ ਤੇ ਜੇ ਪੁਨਰਸਰਜੀਤੀ ਕਰਨੇ ਆ ਫਿਰ ਪਨਰੂਪ ਚ ਹੋਣੀ ਚਾਹੀਦੀ ਹੈ ਫਿਰ ਉਹਦੇ ਸਿਧਾਂਤ ਵੀ ਬਦਲਨੇ ਚਾਹੀਦੇ ਨੇ ਉਹਦਾ ਢਾਂਚਾ ਵੀ ਬਦਲਣਾ ਚਾਹੀਦਾ ਉਹਦੀ ਲੀਡਰਸ਼ਿਪ ਦਾ ਤਰੀਕਾ ਵੀ ਬਦਲਣਾ ਚਾਹੀਦਾ ਹਰ ਚੀਜ਼ ਬਦਲੇਗੀ ਤੇ ਸਭ ਤੋਂ ਜ਼ਰੂਰੀ ਉਹਦਾ ਨਿਸ਼ਾਨਾ ਬਦਲਣਾ ਚਾਹੀਦਾ ਅਕਾਲੀ ਦਲ ਦਾ ਨਿਸ਼ਾਨਾ ਐਮਪੀ ਐਮਐਲਏ ਬਣਾਉਣ ਵਾਲਾ ਨਹੀਂ ਹੋਣਾ ਚਾਹੀਦਾ ਅਕਾਲੀ ਦਲ ਦਾ ਨਿਸ਼ਾਨਾ ਪੰਥ ਦੀ ਝੜ ਦੀ ਗੱਲ ਆਦਾ ਹੋਣਾ ਚਾਹੀਦਾ ਔਰ ਰਾਜਸੀ ਰੂਪ ਦੇ ਵਿੱਚ ਆਪਣੇ ਕੌਮੀ ਖਾਲਿਸਤਾਨ ਦੀ ਔਰ ਆਪਣੇ ਰਾਜ ਦੀ ਪ੍ਰਾਪਤੀ ਹੋਣਾ ਚਾਹੀਦਾ